ਕਿਸੇ ਦਾ ਸਵਾਰ ਕੇ ਖੁਸ਼ ਹੋ ਕਿਸੇ ਦਾ ਵਿਗੜਿਆ ਹੋਇਆ ਕੰਮ ਸਵਾਰ ਕੇ ਖੁਸ਼ ਹੋ ਕਿਸੇ ਦਾ ਭਲਾ ਕਰਕੇ ਖੁਸ਼ ਹੋ ਕਿਸੇ ਲੋੜਵੰਦ ਦੀ ਹੈਲਪ ਕਰਕੇ ਖੁਸ਼ ਹੋ ਤੁਹਾਨੂੰ ਸਕੂਨ ਮਿਲੇਗਾ ਪਰ ਕਿਸੇ ਦੇ ਨਾਲ ਕੋਈ ਪ੍ਰੋਬਲਮ ਆ ਗਈ ਹੈ ਨਾ ਕੋਈ ਦੁਖੀ ਹੋਇਆ ਉਥੇ ਨਾਲ ਹੀ ਮਹਿਸੂਸ ਕਰੋ ਨਹੀਂ ਯਾਰ ਮੈਨੂੰ ਇੰਜ ਲੱਗਦਾ ਇਹਦੇ ਨਾਲ ਨਹੀਂ ਵਾਪਰਿਆ ਮੇਰੇ ਨਾਲ ਹੀ ਵਾਪਰ ਗਿਆ ਦੋ ਮਿੰਟ ਲਈ ਮਹਿਸੂਸ ਕਰੋ ਜਿਵੇਂ ਜਿਨ੍ਹਾਂ ਦੇ ਪੋਤਾ ਆਇਆ ਵਾਪਸ ਜਿਨ੍ਹਾਂ ਦੇ ਪੱਕੇ ਹੋ ਗਏ ਉਹ ਜੇ ਦੋ ਮਿੰਟ ਸੋਚਣ ਸਤਿ ਆਪਾ ਪਾਤਸ਼ਾ ਸਾਨੂੰ ਪਤਾ ਅਜ ਉਹਨਾਂ ਦੇ ਮਾਪਿਆਂ ਦੇ ਦਿਲਾਂ ਤੇ ਕੀ ਬੀਤਦੀ ਆ ਸਿਆਣਿਆਂ ਦੇ ਜੇ ਕਿਸੇ ਦੇ ਘਰ ਜਾ ਕੇ ਰੋਣ ਹੀ ਨਾ ਆਉਂਦਾ ਤੇ ਰੋਣ ਵਾਲਾ ਮੂੰਹ ਹੀ ਕਰ ਲੋ ਪਰ ਸਾਡਾ ਸਮਾਜ ਟਾਂਚਾ ਮਾਰਦਾ ਜੀ ਹੁਜਤਾ ਲਾਉਂਦਾ ਆ ਕਿਸਾਨੀ ਅੰਦੋਲਨ ਸੀ ਨਾ ਜਿੰਨਾਂ ਦੀਆਂ ਜ਼ਮੀਨਾਂ ਨਹੀਂ ਸੀ ਹੈਗੀਆਂ ਅਸੀਂ ਪਿੰਡਾਂ 'ਚ ਵੇਂਦੇ ਰਹੇ ਆ ਉਹਨਾਂ ਕਹਿੰਨ ਸਾਡੀ ਕਿਹੜੀ ਹੈਗੀ ਆ ਪਰ ਪਿਆਰਿਓ ਇੱਕ ਬੇਨਤੀ ਕਰਾਂ ਗੁੱਸਾ ਨਾ ਮਨਾਇਓ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਵਾਕ ਹੈ ਲੱਕੜ ਦੇ ਘਰ 'ਚ ਰਹਿੰਦੀ ਹਈ ਹੈ ਨਾ ਤੇ ਜੰਗਲ ਨੂੰ ਆਗ ਲੱਗ ਜਾਏ ਤੇ ਅੱਗ ਨੂੰ ਦੂਰੋਂ ਬੁਝਾ ਦਈਏ ਨਹੀਂ ਤੇ ਉਹ ਅੱਗ ਹੌਲੀ-ਹੌਲੀ ਆਪਣੇ ਘਰ ਤੱਕ ਵੀ ਆ ਸਕਦੀ ਹੈ। ਜਦੋਂ ਆ ਕਣਕਾਂ ਨੂੰ ਅੱਗ ਲੱਗਦੀ ਸੀ ਨਾ ਕਿਤੇ ਕੰਪੈਨ ਕਣ ਕੱਟਦਿਆਂ ਕਰਦਿਆਂ ਕੋਈ ਬਲੇਡ ਵੱਜਾ ਕਿਤੇ ਤੇ ਮੜਜੀ ਕੋਈ ਚੰਗਿਆੜਾ ਨਿਕਲਿਆ ਤੇ ਕਣਕ ਨੂੰ ਅੱਗ ਲੱਗ ਗਈ। ਤੇ ਪਿੰਡਾਂ ਵਿੱਚ ਸਪੀਕਰ 'ਚ ਬੋਲਿਆ ਜਾਂਦਾ ਕਿ ਭਾਈ ਫਲਾਣੇ ਲਾ ਕੇ ਚੱਗ ਲੱਗੀ ਆਹ ਪਿੰਡਾਂ 'ਚੋ ਟਰਾਲੀਆਂ, ਟਰੈਕਟਰ ਲੈ ਕੇ ਬਾਲਟੀਆਂ ਜੋ ਵੀ ਮਿਲਦਾ ਅੱਗ ਬੁਝਾਈਏ। ਉਥੇ ਮਤਲਬ ਇਹ ਹੁੰਦਾ ਭਾਵੇਂ ਜਿਸ ਬੰਦੇ ਦੀ ਪੈੜੀ ਚੱਗ ਲੱਗੀ ਹੈ ਸਾਨੂੰ ਵੀ ਪਤਾ ਕਿ ਉਸ ਬੰਦੇ ਨਾਲ ਸਾਡੀ ਬਣਦੀ ਨਹੀਂ। ਪਰ ਆਪਾਂ ਉਹਦੀ ਵੀ ਪਹਿਲੀ ਚੱਗ ਬੁਝਾਉਣ ਤੋਂ ਪਹਿnde ਪਤਾ ਕਿਉਂ ਪਤਾ ਵੀ ਜੇ ਅੱਗ ਇੱਥੇ ਨਾ ਨਭਜਾਈ ਤੇ ਇਸ ਤੋਂ ਬਾਅਦ ਅਗਲੇ ਦੋ ਤਿੰਨ ਕਿੱਲਿਆਂ ਬਾਅਦ ਸਾਡੀ ਪਹਿਲੀ ਸ਼ੁਰੂ ਹੋ ਜਾਣੀ ਹੈ ਜੇ ਤੇ ਇੱਥੇ ਮੱਠੀ ਪੈ ਗਈ ਤੇ ਠੀਕ ਹੈ ਨਹੀਂ ਤੇ ਇਸ ਅੱਗ ਦੀ ਲਪੇਟ ਵਿੱਚ ਸਾਡੀ ਪਹਿਲੀ ਵੀ ਆ ਸਕਦੀ ਆ ਸਮਾਜਿਕ ਬੁਰਾਈਆਂ ਨਸ਼ੇ ਵਿਸ਼ੇ ਵਕਾਰ ਇਹ ਵੀ ਇੱਕ ਅੱਗ ਹੈ ਇਸ ਅੱਗ ਨੇ ਪਰਿਵਾਰਾਂ ਦੇ ਪਰਿਵਾਰ ਸਾੜ ਕੇ ਤਬਾਹ ਕਰ ਦਿੱਤੇ ਪਿਆਰਿਓ ਮੈਂ ਜਦੋਂ ਗੁਰੂ ਸਾਹਿਬ ਦਾ ਜੀਵਨ ਪੜਦਾ ਨਾ ਗੁਰੂ ਸਾਹਿਬ ਨੂੰ ਇਸ ਸਮਾਜ ਵਿੱਚ ਕੋਈ ਮੁਸ਼ਕਲ ਨਹੀਂ ਸੀ ਉਹਨਾਂ ਦੇ ਤੇ ਹੀਰਿਆਂ ਵਰਗੇ ਬੱਚੇ ਸੀ ਜੀ ਸਾਹਿਬ ਜਾਦੇ ਹੀਰਿਆਂ ਵਰਗੇ ਸੀ ਉਹਨਾਂ ਦੇ ਇੱਕ ਵੀ ਔਗਣ ਨਹੀਂ ਸੀ ਉਹਨਾਂ ਸਾਹਿਬ ਜਾਦਿਆਂ ਚ ਇੱਕ ਹੁੰਦਾ ਨਾ ਵੀ ਕਿਸੇ ਚ ਕੋਈ ਪੁੱਤ ਚ ਗੋਣ ਨਾ ਹੋਵੇ ਤੇ ਉਹ ਚਲਾ ਵੀ ਜਾਵੇ ਤੇ ਕਹਿੰਦੇ ਕੀ ਫਰਕ ਪੈਂਦਾ ਹੈ ਹੀਰਿਆਂ ਵਰਗੇ ਲਾਲ ਕਲਗੀਧਰ 파ਸ਼ਾ ਮਹਾਰਾਜ ਨੇ ਕਿੰਨਾ ਤੋਂ ਕੁਰਬਾਨ ਕੀਤੇ ਬਲਾ ਸਾਡੇ ਵਰਗੇ ਨਲਾਇਕਾਂ ਤੋਂ ਸਾਡੇ ਵਰਗਿਆਂ ਤੋਂ ਸਾਡੇ ਵਰਗਿਆਂ ਤੋਂ ਆਪਣੇ ਸਾਹਿਬ ਜਾਦੇ ਸਾਡੇ ਤੋਂ ਕੁਰਬਾਨ ਕਰ ਦਿੱਤੇ ਅੱਜ ਜਦੋਂ ਆਪਾਂ ਆਪਣੇ ਪੁੱਤਾਂ ਧੀਆਂ ਦੀਆਂ ਬਰਾਤਾਂ ਲੈ ਕੇ ਜਾਂਦੇ ਹਾਂ ਨਾ ਮੈਂ ਅਕਸਰ ਇੱਕ ਬੇਨਤੀ ਕਰਦਾ ਹੁੰਨਾ ਉਹ ਦਿਨ ਸਵੇਰੇ ਉੱਠ ਕੇ ਨਾ ਸ਼ੁਕਰਾਨਾ ਕਰਿਆ ਕਰੋ ਦਾਤਾ ਜੇ ਸਾਡੇ ਘਰੋਂ ਪੁੱਤਰ ਦੀ ਬਰਾਤ ਜਾ ਰਹੀ ਹੈ ਜਾਂ ਸਾਡੇ ਘਰ ਸਾਡੀ ਧੀ ਦੀ ਬਰਾਤ ਆ ਰਹੀ ਹੈ ਨਾ ਇਹ ਸਿਰਾ ਤੁਹਾਡੇ ਸਰਜੰਦਾ ਮਾਲਕਾ ਤੁਸੀਂ ਆਪਣੇ ਪਿੰਡੇ ਤੇ ਦੁੱਖ ਹੰਡਾਇਆ ਪੀੜਾਂ ਹੰਡਾਈਆਂ ਤੇ ਸਾਡੇ ਘਰਾਂ ਨੂੰ ਸਾਨੂੰ ਅੱਜ ਖੁਸ਼ੀਆਂ ਦੇ ਮੌਕੇ ਮਿਲੇ ਕਿ ਅਸੀਂ ਆਪਣੇ ਪੁੱਤਾਂ ਧੀਆਂ ਦੇ ਨਾਲ ਇਹ ਕਾਰਜ ਕਰ ਸਕੀਏ ਇਹਨਾਂ ਸਮਿਆਂ ਦੇ ਉੱਤੇ ਵੀ ਸਾਡੇ ਕੋਲ ਇੰਨਾ ਸਮਾਂ ਨਹੀਂ ਹੈਗਾ ਕਿ ਅਸੀਂ ਗੁਰੂ ਦੇ ਕੋਲ 10 ਮਿੰਟ ਬਹਿ ਸਕੀਏ ਸਾਧ ਸੰਗਤ ਜੀ ਤੇ ਫਿਰ ਅਸੀਂ ਖੁਸ਼ੀ ਲੱਭਦੇ ਕਿੱਥੋਂ ਜੀ ਪੈਸਾਂ ਚੋਂ ਦੰਦਿਆਂ ਗਾਣਿਆਂ ਚੋਂ ਉੱਥੋਂ ਖੁਸ਼ੀ ਲੱਭਦੇ ਖੁਸ਼ੀ ਤੇ ਗੁਰੂ ਕੋਲੋਂ ਮਿਲਣੀ ਆਣ ਕੇ ਤੁਸੀਂ ਇਸ ਵੀਰਵਾਲ ਵੇਖੋ ਮੈਂ ਜਦੋਂ ਆਇਆ ਸੀ ਤੇ ਮੈਨੂੰ ਵੇਖੋ ਸੰਪਰਕ ਬੜੀ ਧੀਰ ਦਾ ਕਿਉਂਕਿ ਸਾਡੇ ਆਪਣੇ ਘਰ ਆਨੰਦ ਕਰ ਜਾ ਜੀ ਅੱਜ ਸਾਡੇ ਸਗੀ ਭਾਂਜੇ ਦਾ ਆਨੰਦ ਕਰ ਜਾ ਸਵੇਰੇ ਤੇ ਸਾਡੇ ਘਰ ਸਮਾਗਮ ਹੈ ਪਰ ਮੈਂ ਫਿਰ ਵੀ ਸਮਾ ਕੁਗੀ ਪਰਿਵਾਰ ਨਾਲ ਜਦੋਂ ਬੜੇ ਦੇਰ ਦਾ ਲਿੰਕ ਬਣਿਆ ਉਹਨੇ ਕਿ ਜਰੂਰ ਪਹੁੰਚੋ ਮੈਂ ਕਿਹਾ ਜਰੂਰ ਆਵਾਂਗੇ ਜੀ ਅਸੀਂ ਤੇ ਸਾਨੂੰ 11 ਵਜੇ ਦਾ ਟਾਈਮ ਦਿੱਤਾ ਗਿਆ ਸੀ ਅਸੀਂ ਪੌਣੇ 11 ਵਜੇ ਕਰੀਬ ਇੱਥੇ ਪਹੁੰਚ ਗਏ ਸੀ ਪਰ ਸਾਡਾ ਬਹੁਤ ਮਾਣ ਰੱਖਿਆ ਵੀਰ ਜੀ ਹੁਣਾਂ ਨੇ ਜਲ ਪਾਣੀ ਨਹੀਂ ਛਕਿਆ ਉਸ ਦੇ ਅੰਦਰ ਆ ਗਏ ਕਿਉਂਕਿ ਅਸੀਂ ਵੀ ਵਾਪਸ ਉੱਥੇ ਜਾ ਕੇ ਸਮਾਗਮ ਵਿੱਚ ਜਾ ਕੇ ਅਟੈਂਡ ਕਰਨਾ ਹੈ ਤੋਂ ਮੈਨੂੰ ਇਸ ਕੋਲ ਚੰਗਾ ਲੱਗਾ ਕਿ ਗੁਰਦਰਾ ਸਾਹਿਬ ਹੀ ਪ੍ਰਬੰਧ ਕੀਤਾ ਹੋਇਆ ਸਾਰਾ ਨਹੀਂ ਤੇ ਤੁਸੀਂ ਵੀ ਜਾਂਦੇ ਹੋ ਆ ਕੈਮਰੇ ਵਾਲੇ ਵੀਰ ਇਹ ਵੀ ਜਾਂਦੇ ਹੋ ਵਾਹਾਂ ਤੇ 15 ਮਿੰਟ ਤੋਂ ਵੱਧ ਨਹੀਂ ਕੋਲਾਵਾ ਵੇਲੇ ਪੈਂਦਾ ਇਦਾਂ ਹੈ ਜੀ ਜੇ ਮੈਂ ਗਲਤ ਨਹੀਂ ਹਾਂ ਤੇ ਉਹ ਵੀ ਕਾਲੀ ਪਈ ਹੁੰਦੀ ਸਾਨੂੰ ਕਿੰਨੀ ਵਧੀਆ ਗੱਲ ਹੈ ਕਿ ਇਹ ਵੀਰ ਬੇਟਾ ਬਾਹਰੋਂ ਆਇਆ ਹੈ ਬੇਟੀ ਵੀ ਬਾਹਰੋਂ ਆਈ ਹੈ ਪਰਿਵਾਰਾਂ ਨੇ ਮਾਨ ਰੱਖਿਆ ਨਹੀਂ ਅਸੀਂ ਗੁਰੂ ਨੂੰ ਤੇ ਇੱਕ ਚਤ ਰੱਖਿਓ ਜਿਹੜੇ ਲੋਕ ਗੁਰੂ ਨੂੰ ਸਨਮੁਖ ਰੱਖ ਕੇ ਜ਼ਿੰਦਗੀ ਜਿਉਂਦੇ ਆ ਨਾ ਉਹਨਾਂ ਦੀ ਜ਼ਿੰਦਗੀ ਦੇ ਦੁੱਖ ਤੇ ਆਉਂਦੇ ਆ ਪਰ ਦੁੱਖ ਉਹਨਾਂ ਨੂੰ ਡਲਾ ਨਹੀਂ ਸਕਦੇ ਪਿਆਰੇ ਦੁੱਖ ਤੇ ਹਰ ਜ਼ਿੰਦਗੀ ਵਿੱਚ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਵਾ ਗੁਰੂਆਂ ਦੇ ਜੀਵਨ 'ਚ ਨਹੀਂ ਆਏ ਕਿਹੜਾ ਜੀਵਨ ਐਸਾ ਜਿਹਦੇ ਜ਼ਿੰਦਗੀ ਦੁੱਖ ਤੇ ਸੁੱਖ ਨਹੀਂ ਆਉਂਦਾ ਹਰ ਜੀਵਨ ਐਸਾ ਹੈ ਇੱਥੇ ਦੁੱਖ ਵੀ ਆਉਣਾ ਸੁੱਖ ਵੀ ਆਉਣਾ ਖੁਸ਼ੀ ਵੀ ਆਉਣੀ ਹੈ ਗਮੀ ਵੀ ਆਉਣੀ ਹੈ ਬਸ ਇੱਥੇ ਤਿਤ ਰੱਖਣਾ ਦੁੱਖ ਵੇਲੇ ਉਲਾਮਾ ਨਹੀਂ ਦੇਣਾ ਤੇ ਸੁੱਖ ਵੇਲੇ ਉਛਲਣਾ ਨਹੀਂ ਹੈ ਆਪਾਂ ਖੁਸ਼ੀ ਵੀ ਕਰਨ ਦਾ ਤਾਂ ਸਾਡੀ ਖੁਸ਼ੀ ਵੀ ਤੁਹਾਡੇ ਰਹੀਆਂ ਜੇ ਸਾਡੇ ਘਰ ਅਚ ਪੁੱਤਰ ਤੀ ਦਾ ਆਨੰਦ ਕਰ ਜਾ ਨਾ ਮਹਾਰਾਜੇ ਹੋਰ ਸੋਹਣਾ ਬਣ ਜਾਏ ਜੇ ਤੁਹਾਡੀ ਸਿੱਖਿਆ ਵਿੱਚ ਆ ਜਾਏ ਮਹਾਰਾਜ ਹੋਰ ਸੋਹਣਾ ਬਣ ਜਾਏ ਤੁਸੀਂ ਕਰਕੇ ਮਹਾਰਾਜ ਨੇ ਸ਼ਬਦ ਵਰਤੇ ਹਰਕ ਸੋਗ ਦਝੇ ਨਹੀਂ ਤਬ ਹਰਿਆ ਪਿਆ ਕਿਸੇ ਦਾ ਨੁਕਸਾਨ ਵੇਖ ਕੇ ਖੁਸ਼ ਨਹੀਂ ਹੋਣਾ ਕਿਸੇ ਦਾ ਨੁਕਸਾਨ ਵੇਖ ਕੇ ਖੁਸ਼ ਨਹੀਂ ਹੋਣਾ ਤੇ ਕਿਸੇ ਦਾ ਚੰਗਾ ਵੇਖ ਕੇ ਦੁਖੀ ਨਹੀਂ ਹੋਣਾ ਇਹ ਦੋਵੇਂ ਚੀਜ਼ਾਂ ਬੰਦੇ ਨੂੰ ਸਾੜਦੀਆਂ ਨੇ ਨਾ ਖੁਸ਼ੀ ਕਦੋਂ ਸਾੜਦੀ ਹੈ ਜਦੋਂ ਮੈਂ ਕਿਸ ਦਾ ਬੰਦਾ ਖੁਸ਼ ਕਦੋਂ ਹੁੰਦਾ ਹੈ ਵਾਸਤ ਵਿੱਚ ਆਮ ਖੁਸ਼ ਕਿਸੇ ਦਾ ਨੁਕਸਾਨ ਵੇਖ ਕੇ ਖੁਸ਼ ਹੁੰਦਾ ਹੈ ਤੇ ਕਿਸੇ ਦਾ ਚੰਗਾ ਵੇਖ ਕੇ ਦੁਖੀ ਹੁੰਦਾ ਹੁਣ ਆਪਾਂ ਇਹਨੂੰ ਉਲਟ ਕਰ ਦੇਣਾ ਹੈ ਆਪਾਂ ਕਿਸੇ ਦਾ ਚੰਗਾ ਵੇਖ ਕੇ ਖੁਸ਼ ਹੋਣਾ ਹੈ ਤੇ ਮਾੜਾ ਵੇਖ ਕੇ ਕਹਿੰਦਾ ਨਹੀਂ ਯਾਰ ਇਹ ਮੇਰੇ ਨਾਲ ਕੱਲ ਜੇ ਕੇ ਦਾ ਪੋਤਾ ਜਾਇਆ ਹੈ ਕੱਲ ਰੱਬਾ ਕਿਤੇ ਮੇਰੇ ਨਾਲ ਇਦਾਂ ਵਾਪਰ ਗਿਆ ਮਹਾਰਾਜ ਮੈਂ ਉਹਦੇ ਬਾਪ ਦੀ ਨਾਲ ਹਮਦਰਦੀ ਕਰਦਾ ਕਿ ਬਹੁਤ ਮਾੜਾ ਹੋਇਆ ਗੁਰੂ ਨੇ ਇਹੋ ਕੋਈ ਤੇ ਵੇਖਿਆ ਸੀ ਜਦੋਂ ਕਿਸੇ ਨਾਲ ਵਾਪਰਦੀ ਸੀ ਗੁਰੂ ਕਿਤੇ ਨਾ ਬਈ ਅਜੋ ਸੋ ਨਾਉ ਸਮੁੰਦਰ ਮੈਂ ਕਿਹਾ ਜਾਣਾ ਕਿਆ ਹੋਏ ਜਦੋਂ ਬੇੜੀ ਸਮੁੰਦਰ ਦੇ ਵਿੱਚ ਹੋਵੇ ਨਾ ਉਦੋਂ ਮਾਰ ਨਹੀਂ ਕਰਨੀ ਜਿੱਦਾਂ ਪਤਾ ਨਹੀਂ 1 ਸਕਿੰਡ ਲੱਗਣਾ ਜੀ ਬੇੜੀ ਵਿੱਚ ਮਾੜਾ ਜਾ ਪਾਣੀ ਪੈਣ ਲੱਗੇ ਆ ਬੰਦੇ ਤੇ ਗਰੰਟੀ ਕੋਈ ਨਹੀਂ ਮੈਂ ਕਈ ਵਾਰੀ ਸੋਚਦਾ ਹੁੰਨਾ ਇਨਸਾਨ ਨਾ ਜਦੋਂ ਸਮਾਨ ਲੈਣ ਜਾਂਦਾ ਬਾਜ਼ਾਰ ਵਿੱਚੋਂ ਫ੍ਰਿਜ ਲੈਣ ਜਾਂਦਾ ਟੀਵੀ ਲੈਣ ਜਾਂਦਾ ਕੋਈ ਗੱਡੀ ਲੈਣ ਜਾਂਦਾ ਕੰਪਨੀ ਦੇ ਕੋਲੋਂ ਗਰੰਟੀ ਵਾਰੰਟੀ ਪੁੱਛਦਾ ਨਾ ਉੱਤੇ ਫ੍ਰਿਜ ਦੀ ਕਿੰਨੀ ਗਰੰਟੀ ਹੈ ਐਲਈਡੀ ਦੀ ਕਿੰਨੀ ਗਰੰਟੀ ਹੈ ਕਿੰਨੀ ਵਾਰੰਟੀ ਹੈ ਪੁੱਛਦਾ ਨਾ ਪਰ ਜਿਹੜਾ ਬੰਦਾ ਪੁੱਛ ਰਿਹਾ ਉਹਦੀ ਆਪਣੀ ਹੈ ਹੀ ਨਹੀਂ ਜੇ ਉਹ ਕੰਪਨੀਆਂ ਅੱਲੇ ਅੱਗੇ ਉਹ ਕਹਿਣ ਫ੍ਰਿਜ ਦੀ ਗਾਰੰਟੀ ਤੇ ਵਾਰੰਟੀ ਅਸੀਂ 10 ਸਾਲ ਦੀ ਦੇ ਸਕਦੇ ਹਾਂ ਪਰ ਜਿਹੜਾ ਪੁੱਛ ਰਿਹਾ ਤੇਰੀ ਕਿੰਨੀ ਹੈ ਭਾਈ ਹਮ ਆਦਮੀ ਹਾਂ ਬੋਲੋ ਜੀ ਜਿਹੜਾ ਬੰਦਾ ਪੁੱਛ ਰਿਹਾ ਨਾ ਬਹਿਸ ਕਰ ਰਿਹਾ ਜਿਹੜਾ ਉਹਦੀ ਆਪਣੀ ਗਾਰੰਟੀ ਵਾਰੰਟੀ ਹੈ ਹੀ ਨਹੀਂ ਤੇ ਪੋਸ਼ ਪਦਾਰਥ ਦੀ ਰਿਹਾ ਕਹਿੰਦਾ ਦੀ ਵਾਰੰਟੀ ਹੈ ਕਹਿੰਦੇ ਹਾਂਜੀ ਹੈਗੀ ਹੈ ਜੀ ਸੂਟ ਕੇਸ ਦਿੰਦੇ ਆ ਕੰਪਨੀਆਂ ਵਾਲੇ ਉਹਦੀ ਵੀ ਗਾਰੰਟੀ ਵਾਰੰਟੀ ਦੇ ਦਿੰਦੇ ਆ ਫ੍ਰਿਜਾਂ ਦੀ ਦੇ ਦਿੰਦੇ ਆ ਗੱਡੀਆਂ ਦੇ ਇੰਜਨ ਦੀ ਦੇ ਦਿੰਦੇ ਆ ਐਲਈਡੀ ਐਲਸੀਡੀ ਦੇ ਦਿੰਦੇ ਆ ਜਾਨੀ ਕਿ ਬੰਦੇ ਵੱਲੋਂ ਬਣਾਏ ਹੋਏ ਪ੍ਰੋਜੈਕਟ ਦੀ ਗਾਰੰਟੀ ਵਾਰੰਟੀ ਹੈ ਪਰ ਜਿਹੜਾ ਬੰਦਾ ਮਾਨ ਕਰ ਲੈਣਾ ਆਪਣੇ ਉੱਤੇ ਇਹਦੀ ਕਾਦੀ ਗਾਰੰਟੀ ਹੈ ਇਹ ਜੀਵਨ ਮਿਲਿਆ ਇਹਨੂੰ ਚੰਗੇ ਬੰਨੇ ਲਾਓ ਤੁਸੀਂ ਕਰਕੇ ਮਹਾਰਾਜ ਨੇ ਆਖਿਆ ਇਹ ਜਿਹੜਾ ਜ਼ਿੰਦਗੀ ਦਾ ਮਾਰਗ ਇਹਨੂੰ ਚੰਗੇ ਬੰਨੇ ਲਾਉਣਾ ਹੈ ਐਸਾ ਜੋ ਕਮਾਵੋ ਜੋਗੀ ਜਪ ਤਪ ਸੰਜਮ ਗੁਰਮੁਖ ਭੋਗੀ ਗੁਰੂ ਸਾਹਿਬ ਨੇ ਆਖਿਆ ਸਿੱਖ ਜੋਗੀ ਹੈ ਕਿਦਾਂ ਮੁੰਦਰਾ ਮੋਨ ਸਿੱਖ ਨੇ ਵੀ ਕਹਿੰਦੇ ਮੰਦਰਾ ਪਾਈਆਂ ਹੋਈਆਂ ਆਪਣੇ ਕਰਨ ਚ ਮਾਰੇ ਕਹਿੰਦੇ ਮੰਦਰਾ ਪਾਈਆਂ ਕਿਹੜੀਆਂ ਮੋਨ ਆਪਣੇ ਮਨ ਨੂੰ ਵਿਚਾਰਾਂ ਵੱਲੋਂ ਰੋਕਣਾ ਇਹ ਕੰਨ ਵਿੱਚ ਮੰਦਰਾ ਨੇ ਇਸ ਮਨ ਨੂੰ ਬੁਰਾਈਆਂ ਵੱਲੇ ਬੰਨੇ ਨਾ ਜਾਣ ਦਿਓ ਇਸ ਮਨ ਵਿੱਚ ਬੁਰਾ ਖਿਆਲ ਨਾ ਉਤਪਨ ਹੋਣ ਦਿਓ ਮੰਦਰਾ ਮੋਨ ਤੇ ਦਇਆ ਕਰ ਝੋਲੀ ਆਪਣੇ ਅੰਦਰ ਦਇਆ ਪੈਦਾ ਕਰੋ ਇਹ ਗੋਦੜੀ ਹੋਵੇ ਸਾਡੇ ਵਾਸਤੇ ਇਹ ਝੋਲੀ ਹੋਵੇ ਜਿਹਦੇ ਵਿੱਚ ਜੋਗੀ ਦੇ ਕੋਲ ਝੋਲੀ ਹੁੰਦੀ ਹੈ ਨਾ ਜਿੱਥੇ ਆਟਾ ਵੀ ਪਾ ਲੈਂਦਾ ਦਾਲ ਵੀ ਪਾ ਲੈਂਦਾ ਚੌਲ ਵੀ ਪਾ ਲੈਂਦਾ ਕਹਤੇ ਦਇਆ ਦੀ ਝੋਲੀ ਬਣਾ ਲੈ ਬੰਦੇ ਆਪਣੀ ਜ਼ਿੰਦਗੀ ਚ ਦਇਆ ਕਰ ਝੋਲੀ ਮੁੰਦਰਾ ਮੋਨ ਦਇਆ ਕਰ ਝੋਲੀ ਕਹਿੰਦੇ ਪੱਤਰ ਕਾ ਕਰੋ ਵਿਚਾਰ ਰਹਿ ਆਪਣੇ ਅੰਦਰ ਵਿਚਾਰਾਂ ਦਾ ਖੱਪਰ ਬਣਾ ਲੈ ਆਪਣੇ ਅੰਦਰ ਵਿਚਾਰ ਪੈਦਾ ਕਰ ਸੋਹਣੇ ਸੋਹਣੇ ਖਿਆਲ ਆਤ ਪੈਦਾ ਕਰ ਪੱਤਰ ਕਾ ਕਰੋ ਵਿਚਾਰ ਰਹਿ ਖਿੰθα ਇਹ ਤਨ ਸੀਹੋ ਆਪਣਾ ਗੋਦੜੀ ਕਿਹੜੀ ਹੋਵੇ ਤੇਰੇ ਕੋਲ ਤੂੰ ਆਪਣੇ ਇਸ ਤਨ ਨੂੰ ਇਸ ਮਨ ਨੂੰ ਸੱਚੇ ਉਪਦੇਸ਼ ਨਾਲ ਸੀਂਦਾ ਇੱਕ ਵੇ ਕਰ ਲੈ ਜਿਵੇਂ ਕਪੜਾ ਨਹੀਂ ਸੂਈ ਸਿੰਦੀ ਇਦਾਂ ਇੱਕਵੇਂ ਕਰ ਲਾ ਖਿੰਥਾ ਇਹ ਤਨਸੀਬੋ ਆਪਣਾ ਨਾਮ ਕਰੋ ਆਧਾਰ ਰੇ ਜੋਗੀ ਕੋਲ ਇੱਕ ਬਟੂਆ ਹੁੰਦਾ ਜੇ ਚ ਸੁਆਹ ਪਉਂਦਾ ਹੈ ਕਹਿੰਦੇ ਤੂੰ ਆਪਣੇ ਪਰਮੇਸ਼ਰ ਦੇ ਨਾਮ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਉਹ ਬਟੂਆ ਬਣਾ ਲਾ ਆਧਾਰ ਬਣਾ ਲਾ ਆਸਰਾ ਬਣਾ ਲਾ ਮਹਾਰਾਜ ਕਹਿੰਦੇ ਨੇ